ਅੰਮ੍ਰਿਤਸਰ ਪੁਲਿਸ ਨੇ ਸੱਤ ਸੌ ਮੋਬਾਈਲ ਫੋਨ ਚੋਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਅਨੁਸਾਰ ਇਹ ਗਿਰੋਹ ਦੇ ਮੈਂਬਰ ਰਾਤ ਵੇਲੇ ਲੋਕਾਂ ਦੇ ਘਰਾਂ ਵਿੱਚ ਵੜ ਕੇ ਮੋਬਾਈਲ ਚੋਰੀ ਕਰਦੇ ਸਨ ਤੇ ਫਿਰ ਫਰਾਰ ਹੋ ਜਾਂਦੇ ਸਨ। ਪੁਲਿਸ ਵਿਭਾਗ ਨੇ ਸਫਲਤਾ ਹਾਸਲ ਕਰਦਿਆਂ ਇਨ੍ਹਾਂ ਪਾਸੋਂ ਚਾਲੀ ਦੇ ਕਰੀਬ ਮੋਬਾਈਲ ਫੋਨ ਬਰਾਮਦ ਕੀਤੇ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਤਿੰਨ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਪੁੱਛ ਪੜਤਾਲ ਜਾਰੀ ਹੈ ਤੇ ਕਈ ਅਹਿਮ ਖੁਲਾਸੇ ਹੋਣ ਦੀ ਆਸ ਹੈ।
ਹੋ ਕੇ ਇਹਨਾਂ ਨੇ ਆਪਣੀ ਮੋਡਸ ਓਪਰੈਂਡੀ ਬਦਲੀ ਅਤੇ ਘਰਾਂ ਵਿੱਚ ਇਹ ਰਾਤ ਵੇਲੇ ਆਪਣੀ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਇਹ ਸਾਰੇ ਤਕਰੀਬਨ ਪੱਚੀ ਛੱਬੀ ਸਾਲਾਂ ਦੇ ਹਨ, ਅ, ਪੰਜਵੀਂ ਤੋਂ ਅੱਠਵੀਂ ਜਮਾਤ ਤੱਕ ਪੜ੍ਹੇ ਲਿਖੇ ਹਨ ਅਤੇ ਕੋਈ ਕੰਮ ਨਹੀਂ ਕਰਦੇ। ਇਹਨਾਂ ਦੇ ਉੱਤੇ ਪਹਿਲਾਂ ਵੀ ਸੱਤ ਮੁਕੱਦਮੇ ਦਰਜ ਹਨ ਅਤੇ ਇਹਦੇ ਵਿੱਚ ਇਹਨਾਂ ਨੂੰ ਸਕਸੈਸਫੁਲੀ ਕਾਬੂ ਕਰਕੇ ਥਾਣਾ ਸੁਲਤਾਨਵਿੰਡ ਦੀ ਟੀਮ ਨੇ ਤਕਰੀਬਨ ਚਾਲੀ ਮੋਬਾਈਲ ਫੋਨਸ, ਜਿਨ੍ਹਾਂ ਵਿੱਚ ਕਈ high end mobile phones, iPhones ਦੇ ਲੇਟੈਸਟ ਮਾਡਲਸ ਵੀ ਸ਼ਾਮਲ ਹਨ ਅਤੇ ਗੋਲਡ ਜਵੈਲਰੀ ਜਿਹੜੀ ਕਿ ਥਾਣਾ ਸੀ ਡਿਵੀਜ਼ਨ ਦੇ ਏਰੀਆ ਤੋਂ ਚੋਰੀ ਕੀਤੀ ਗਈ ਸੀ, ਉਹਦੀ ਵੀ ਬਰਾਮਦਗੀ ਹੋਈ ਹੈ। ਅੱਗੇ ਵੀ ਹੋਰ ਰਿਮਾਂਡ ਲੈ ਕੇ ਹੋਰ ਰਿਕਵਰੀ ਐਕਸਪੈਕਟਡ ਹੈ। ਨਾਲ ਹੀ ਸਾਰੇ ਫੋਨ ਦੀ ਓਨਰਸ਼ਿਪ ਡਿਟੇਲਸ ਅਸੀਂ ਤਸਦੀਕ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਪਹੁੰਚਾ ਸਕੀਏ ਅਤੇ ਉਹਨਾਂ ਨੂੰ ਵੀ ਤਫਤੀਸ਼ ਜੁਆਇਨ ਕਰਾ ਸਕੀਏ ਤਾਂ ਕਿ ਇਸ ਗਿਰੋਹ ਦਾ ਜਿਹੜਾ ਮੋਡਸ ਓਪਰੈਂਡੀ ਹੈ, ਇਸ ਤੇ ਹੋਰ ਰੋਸ਼ਨੀ ਪਾਈ ਜਾ ਸਕੇ। ਜਿਵੇਂ ਕਿ ਅਸੀਂ ਇੱਕ ਕੰਪਲੇਨੈਂਟ ਨੂੰ ਟੈਪ ਕੀਤਾ ਹੈ ਤੇ ਉਸ ਕੰਪਲੇਨੈਂਟ ਦਾ ਕਹਿਣਾ ਸੀ ਕਿ ਜਿਸ ਰਾਤ ਉਹਨਾਂ ਦੇ ਮੋਬਾਈਲ ਫੋਨਸ ਚੋਰੀ ਹੋਏ ਨੇ, ਉਸ ਤੋਂ ਅਗਲੇ ਦਿਨ ਜਨਰਲੀ ਉਹ ਪੰਜ ਛੇ ਵਜੇ ਜਾਗ ਜਾਂਦੇ ਸੀ, ਪਰ ਸਟ੍ਰੇਂਜਲੀ ਉਹ ਇੰਨੀ ਗੂੜ੍ਹੀ ਨੀਂਦ ਵਿੱਚ ਸਨ ਕਿ ਅਗਲੇ ਦਿਨ ਇਹ ਨੌ ਦਸ ਵਜੇ ਜਾਗੇ ਹਨ। ਇਸ ਲਈ ਅਸੀਂ ਇਹਦੇ ਹਰ ਪੱਖ ਤੋਂ ਜਾਂਚ ਕਰ ਰਹੇ ਹਾਂ।
ਜਿਨ੍ਹਾਂ ਨੂੰ ਫੋਨ ਇਹ ਵੇਚਦੇ ਸਨ, ਸਿਟੀ ਵੇਚਦੇ ਸਨ, ਜਾਂ ਇਹਨਾਂ ਦਾ ਕੁਝ ਪਤਾ ਲੱਗਾ ਕਿ ਇਹ ਕਿੱਥੇ ਕਿੱਥੇ ਵੇਚਦੇ ਸਨ ਤੁਹਾਡੇ?
ਜੀ, ਇਹ ਕਮਿਸ਼ਨਰੇਟ ਚੋਂ ਬਾਹਰ ਜਾ ਕੇ ਦਿਹਾਤੀ ਦੇ ਏਰੀਆ ਵਿੱਚ ਵੇਚਦੇ ਸਨ। ਉਹ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ। ਜਿਨ੍ਹਾਂ ਜਿਨ੍ਹਾਂ ਨੇ ਫੋਨ ਇਹਨਾਂ ਦਾ ਰੱਖਿਆ ਸੀ, ਉਹ ਸਾਰੀ ਲੜੀ ਨੂੰ ਤੇ ਜਿਨ੍ਹਾਂ ਨੇ ਅ, ਦੁਕਾਨਾਂ ਵਿੱਚ ਇਹਨਾਂ ਨੇ ਜਾ ਕੇ ਵੇਚਿਆ ਹੈ, ਉਹ ਸਾਰਿਆਂ ਨੂੰ ਆਪਾਂ ਸ਼ਾਮਿਲ ਕਰ ਰਹੇ ਹਾਂ।
ਇਹ ਫੋਨ ਸਾਰੇ ਇਹਨਾਂ ਦੇ ਕੋਲੋਂ ਹੀ ਬਰਾਮਦ ਕੀਤੇ ਹੋਏ ਆ ਜਾਂ ਜਿੱਥੇ ਇਹਨਾਂ ਨੇ ਵੇਚੇ ਸੀ ਉੱਥੋਂ ਲਏ ਨੇ?
ਨਹੀਂ ਜੀ, ਇਹਨਾਂ ਦੇ ਕੋਲੋਂ ਹੀ ਬਰਾਮਦ ਹੋਏ।
ਮੈਮ, ਇਹ ਤਿੰਨ ਹੀ ਆ ਕਿ ਹੋਰ ਵੀ ਇਹਨਾਂ ਦੇ ਨਾਲ ਹੈਗੇ ਇਹਨਾਂ ਦੇ ਗੈਂਗ ਦੇ?
ਇਹਨਾਂ ਦੇ ਗੈਂਗ ਮੈਂਬਰਸ ਦੋ ਹੋਰ ਜਣ ਨੇ ਜਿਹੜੇ ਇਸ ਵੇਲੇ ਫਰਾਰ ਹਨ, ਜਲਦੀ ਕਾਬੂ ਹੋ ਜਾਣਗੇ। ਇੱਕ ਇਹਨਾਂ ਵਿੱਚੋਂ ਅ, ਜਿਹੜੀ ਲੜਕੀ ਹੈਗੀ ਹੈ ਜਸ, ਇਹ ਆਕਾਸ਼ਦੀਪ ਉਰਫ ਕਾਸ਼ੀ, ਜਿਹੜਾ ਲੜਕਾ ਕਮਜ਼ੋਰ ਲੜਕਾ ਉੱਪਰ ਜਾ ਕੇ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਮੇਨ, ਉਹਦੀ ਮੰਗੇਤਰ ਹੈ।
ਜਿਹੜੀ ਇਹਦੀ ਸੱਟ ਲੱਗੀ ਆ, ਭੱਜਣ ਲੱਗਿਆ ਲੱਗੀ ਆ ਜਾਂ ਕਿ ਉਸ ਤਰ੍ਹਾਂ ਹੀ ਇਹਨਾਂ ਦੇ ਸੱਟ ਲੱਗੀ ਜਿਹੜੇ ਤਿੰਨ?
ਜੀ ਨਹੀਂ, ਭੱਜਣ ਲੱਗਿਆ ਲੱਗੀ।
ਮੈਮ, ਨਸ਼ੇ ਦੇ ਆਦੀ ਵੀ ਹੈਗੇ ਨੇ?
ਜੀ।
ਮਤਲਬ ਜੁਐਲਰੀ ਜਿਹੜੀ ਹੈ, ਇਹਦਾ ਕੋਈ ਹੈਗਾ ਰਿਪੋਰਟ?
ਹਾਂਜੀ, ਇਹਦੀ ਐਫ ਆਈ ਆਰ ਵੀ ਦਰਜ ਹੈਗੀ ਹੈ ਜੀ।
ਸਾਰੇ ਕ੍ਰਾਈਮ ਨਾਈਟ ਦੇ ਵੇਲੇ ਹੋਏ ਆ ਜਾਂ ਕੋਈ ਅ, ਦਿਨ ਦੇ ਵੇਲੇ ਕੀਤਾ?
ਜੀ, ਜ- ਜਿਵੇਂ ਮੈਂ ਪਹਿਲਾਂ ਦੱਸਿਆ, ਇਹ ਕੱਚਾ ਬਨੀਆਨ ਗੈਂਗ ਤੋਂ ਪ੍ਰਭਾਵਿਤ ਹੋ ਕੇ ਤਕਰੀਬਨ ਦੋ ਤੋਂ ਤਿੰਨ ਵਜੇ ਹੀ ਅ, ਇਹਨਾਂ ਨੇ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਹੁਣ ਤੱਕ ਕਿੰਨੇ ਕੁ ਮੋਬਾਈਲ ਇਹਨਾਂ ਵੱਲੋਂ ਜਿਹੜੇ ਚੋਰੀ ਆ ਉਹ ਕੀਤੇ ਗਏ ਨੇ? ਸੱਤ ਸੌ ਦੱਸਿਆ ਜਾ ਰਿਹਾ ਉਹਦੇ।
ਜੀ।
ਹਾਂਜੀ।
ਇਹਨਾਂ ਦੀ ਇੱਦਾਂ ਹੈਗੀ ਕਿ ਇਹਨਾਂ ਦੀ ਇੰਟਰੋਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਇੱਕ ਡੇਢ ਸਾਲ ਤੋਂ ਐਕਟਿਵ ਨੇ ਬੀ ਡਿਵੀਜ਼ਨ, ਸੀ ਡਿਵੀਜ਼ਨ ਅਤੇ ਸੁਲਤਾਨਵਿੰਡ ਦੇ ਏਰੀਆ ਵਿੱਚ, ਤੇ ਇਹਨਾਂ ਨੇ ਕਬੂਲਿਆ ਕਿ ਇਹਨਾਂ ਨੇ ਸੱਤ ਸੌ ਤੋਂ ਅੱਠ ਸੌ ਮੋਬਾਈਲ ਫੋਨ ਅੱਜ ਤੱਕ ਚੋਰੀ ਕੀਤੇ।
ਮੈਂ ਪਹਿਲੇ ਕਦੀ ਅਰੈਸਟ ਹੋਏ ਨੇ ਜਾਂ ਪਹਿਲੇ ਬੇਲ ਤੇ ਗਏ ਨੇ, ਬੇਲ ਆਊਟ ਹੋਏ ਨੇ, ਜਾਂ ਕਿ ਇਹ ਪਹਿਲੀ ਵਾਰੀ ਅਹ, ਇਸ For the first time they are getting arrested?
ਜੀ ਨਹੀਂ, ਇਹ ਅਰੈਸਟ ਹੋ ਕੇ ਬੇਲ ਆਊਟ ਹੋਏ ਨੇ। ਇਹ ਦੋ ਹਜ਼ਾਰ ਸਤਾਰਾਂ ਤੋਂ ਹੀ ਇਹਨਾਂ ਨੇ ਇਹ ਛੋਟੀ ਮੋਟੀ ਚੋਰੀਆਂ ਨੂੰ ਅੰਜਾਮ ਦੇਣਾ ਸ਼ੁਰੂ ਕੀਤਾ ਸੀ। ਇਹ ਜਿਹੜਾ ਨਵਾਂ ਮੋਡਸ ਆਪਰੈਂਡੀ ਹੈ, ਇਹ ਇੱਕ ਡੇਢ ਸਾਲ ਤੋਂ ਹੀ ਸ਼ੁਰੂ ਕੀਤਾ ਹੈ।
ਮੈਮ, ਜਿੱਦਾਂ ਤੁਹਾਨੂੰ ਕੰਪਲੇਂਟਸ ਆਈਆਂ ਸੀ ਕਿ ਅਸੀਂ ਬੜੀ ਗੂੜ੍ਹੀ ਨੀਂਦ ਸੌਂ ਜਾਂਦੇ ਹਾਂ, ਜਿਹਨਾਂ ਤੁਹਾਨੂੰ ਕੰਪਲੇਂਟ ਕੀਤੀ ਆ, ਤੇ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਯੂਜ਼ ਕਰਦੇ ਸੀ ਉਹਨਾਂ ਨੂੰ ਬੇਹੋਸ਼ੀ ਦੇ ਲਈ?
ਜੀ ਜੀ ਅਸੀਂ ਜਿਹੜੇ ਵੀ ਕੰਪਲੇਨੈਂਟਸ ਨੂੰ ਅਜੇ ਟੱਚ ਕਰ ਪਾਏ ਹਾਂ, ਇੱਕ ਜਿਵੇਂ ਇੱਕ ਨੇ ਕਿਹਾ ਕਿ ਅਸੀਂ ਜ਼ਿਆਦਾ ਹੀ ਗੂੜ੍ਹੀ ਨੀਂਦ ਵਿੱਚ ਸੁੱਤੇ ਰਹਿ ਗਏ ਸਵੇਰੇ, ਇੱਦਾਂ ਹੀ ਇੱਕ ਕੰਪਲੇਨੈਂਟ ਦਾ ਇਹ ਵੀ ਕਹਿਣਾ ਹੈਗਾ ਕਿ ਸ਼ਾਇਦ ਇਹ ਕਿਸੇ ਸਪਰੇਅ ਦਾ ਵੀ ਇਸਤੇਮਾਲ ਕਰਦੇ ਸੀ। ਇਸ ਲਈ ਇਹਨਾਂ ਦਾ ਹੋਰ ਰਿਮਾਂਡ ਸੀਕ ਕਰਕੇ ਇਹਨਾਂ ਦੀ ਮੋਡਸ ਆਪਰੈਂਡੀ ਹੋਰ ਜਾਣਾਂਗੇ।
ਮੈਡਮ ਮੈਡਮ ਇਹ ਸਿਟੀ ਵਿੱਚ ਐਕਟਿਵ ਹੈਗੇ ਸੀ ਕਿ ਸਿਵਲ ਲਾਈਨ ਵਿੱਚ ਵੀ ਐਕਟਿਵ ਹੈਗੇ ਸੀ?
ਜੀ, ਇਹ ਸਿਟੀ ਵਿੱਚ ਐਕਟਿਵ ਸੀ। ਇਹ ਪਿੱਛੋਂ ਦੀ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ। ਜਦ ਇਹਨਾਂ ਤੋਂ ਇਹ ਪੁੱਛਿਆ ਗਿਆ ਕਿ ਇਹ ਸ਼ਹਿਰ ਵਿੱਚ ਹੀ ਕਿਉਂ ਵਾਰਦਾਤਾਂ ਕਰਦੇ ਸਨ, ਇੱਕ ਤਾਂ ਇਹਨਾਂ ਲਈ ਭੱਜਣਾ ਬੜਾ ਸੌਖਾ ਸੀਗਾ ਤੇ ਅਸੀਂ ਇੱਕ ਸਕਸੈਸਫੁਲ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕਰ ਪਾਏ ਹਾਂ, ਉਹ ਵੱਖਰੀ ਗੱਲ ਹੈ। ਨਾਲ ਹੀ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਿੰਡਾਂ ਵਿੱਚ ਚੋਰੀ ਕਰਨੀ ਇਹਨਾਂ ਦੇ ਮੋਡਸ ਆਪਰੈਂਡੀ ਤੋਂ ਔਖੀ ਹੈ, ਕਿਉਂਕਿ ਪਿੰਡਾਂ ਵਿੱਚ ਜਨਰਲੀ ਸ਼ਹਿਰਾਂ ਵਿੱਚ ਛੱਤਾਂ ਜੁੜੀਆਂ ਹੁੰਦੀਆਂ ਹਨ, ਇਸ ਲਈ ਇਹ ਇੱਕ ਰਾਤ ਵਿੱਚ ਹੀ ਕਾਫੀ ਘਰਾਂ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਦਿੰਦੇ ਸਨ।
ਮੈਮ, ਇਹਨਾਂ ਨੂੰ ਕਾਬੂ ਜਦੋਂ ਕੀਤਾ ਵਾ, ਇਹ ਚੋਰੀ ਦੀ ਕਿਸੇ ਘਟਨਾ ਨੂੰ ਅੰਜਾਮ ਦੇ ਰਹੇ ਸੀ ਉਦੋਂ ਕਾਬੂ ਕੀਤਾ ਮੌਕੇ ਤੇ ਜਾਂ ਫਿਰ ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਘਰੋਂ ਚੁੱਕਿਆ ਹੈ?
ਇਹਨਾਂ ਨੂੰ ਇਹਨਾਂ ਦੇ ਪਿੰਡੋਂ ਦੀ ਹੀ ਅਰੈਸਟ ਕੀਤਾ ਗਿਆ ਹੈਗਾ।
ਹੂੰ
ਪਿੰਡ ਵੀਰਪਾਲ ਅਤੇ ਪੰਡੋਰੀ ਹੈਗੇ ਨੇ ਅੰਮ੍ਰਿਤਸਰ ਦਿਹਾਤੀ ਦੇ, ਅਤੇ ਇੱਕ ਦੋਸ਼ੀ ਸੁਲਤਾਨਵਿੰਡ ਤੋਂ ਅਰੈਸਟ ਕੀਤਾ ਗਿਆ।
ਹੂੰ ਜਿਹਦੀ ਲੱਤ ਟੁੱਟੀ ਹੋਈ ਆ, ਉਹ ਕਿਸ ਹਾਲਾਤ 'ਚ ਸੀ ਜਦੋਂ ਤੁਸੀਂ ਗਏ ਸੀ ਇਹਨੂੰ ਗ੍ਰਿਫਤਾਰ ਕਰਨ ਵਾਸਤੇ?
ਜੀ ਜੀ ਦੇਖੋ, ਉਹਨੂੰ ਪਤਾ ਸੀਗਾ ਕਿ ਉਹਨੇ ਇਹ ਸਾਰੀ ਚੋਰੀਆਂ ਨੂੰ ਅੰਜਾਮ ਦਿੱਤਾ ਹੈ। ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਉਹਦੀ ਇਹ ਅੰਜਾਮ ਹੋਇਆ ਹੈ।
ਇਹ ਡਿੱਗ ਪਿਆ ਵਾ ਜਾਂ
ਮੈਮ, ਕੋਈ ਹਥਿਆਰ ਵੀ ਮੈਮ, ਕੋਈ ਹਥਿਆਰ ਵੀ ਕੈਰੀ ਕਰਦੇ ਸਨ?
ਜੀ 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 ਨਹੀਂ, ਹਥਿਆਰ ਨਹੀਂ ਕੋਈ ਕੈਰੀ ਕਰਦੇ ਸੀਗੇ। ਲੋਕਾਂ ਨੂੰ ਇੱਦਾਂ ਡਰਾਉਂਦੇ ਧਮਕਾਉਂਦੇ ਨਹੀਂ ਸੀਗੇ। ਕੋਈ ਮਾਰ ਕੁੱਟ ਦਾ ਕੋਈ ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਬਸ ਇਹ ਅੰਦਰ ਵੜ ਕੇ ਜਦ ਲੋਕ ਡੂੰਘੀ ਨੀਂਦ 'ਚ ਹੁੰਦੇ ਸੀ। ਹੁਣ ਇਹ ਕੀ ਕੈਮੀਕਲ ਇਸਤੇਮਾਲ ਕਰਦੇ ਨੇ ਕੀ ਨਹੀਂ, ਇਹਨਾਂ ਦੀ ਹੋਰ ਰਿਮਾਂਡ ਲੈ ਕੇ ਅਸੀਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਇਹ ਮਹਿੰਗੇ ਤੋਂ ਮਹਿੰਗਾ ਮੋਬਾਈਲ ਕਿੰਨਾ ਇਹ ਇਹਨਾਂ ਨੇ ਦੱਸਿਆ ਫਿਰ ਕਿਹੜਾ ਸੀ?
ਜੀ ਦੇਖੋ, ਇਹ ਕਾ ਕਈ ਕਾਫੀ ਹਾਈ ਐਂਡ ਮੋਬਾਈਲ ਫੋਨਸ ਨੇ, ਆਈਫੋਨ ਦੇ ਵੀ ਲੇਟੈਸਟ ਮਾਡਲਸ ਇਹਨਾਂ ਦੇ ਵਿੱਚ ਸ਼ਾਮਲ ਹੈਗੇ।
ਅੱਛਾ, ਇਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਅ, ਕੋਈ ਗੈਂਗਸਟਰ ਜਾਂ ਫਿਰ ਕੋਈ ਨਸ਼ਾ ਤਸਕਰ ਅ, ਜਿਹੜੀ ਫੋਨ ਕਾਲ ਕਰਦੇ ਆ, ਫਿਰੌਤੀਆਂ ਮੰਗਣ, ਲੱਗਦਾ ਕਿ ਇਹਨਾਂ ਫੋਨਾਂ ਦਾ ਇਸਤੇਮਾਲ ਹੋ ਸਕਦਾ, ਉਹ ਕਰਦੇ ਹੋਣਗੇ?
ਜੀ, ਪੋਸੀਬਿਲਿਟੀ ਐਕਸਕਲੂਡ ਆਊਟ ਅਸੀਂ ਨਹੀਂ ਕਰ ਸਕਦੇ, ਹੋ ਸਕਦਾ ਹੈ।
ਮੈਡਮ, ਜਿਹੜੇ ਇਹਨਾਂ ਦੇ ਜਿਹੜੇ ਇਹਨਾਂ ਤੋਂ ਸੱਤ ਕੇਸ ਚੱਲਦੇ ਪਏ ਆ, ਉਹ ਚੋਰੀ ਦੇ ਹੀ ਚੱਲਦੇ ਪਏ, ਕੋਈ ਹੋਰ ਵੀ ਚੱਲਦੇ ਪਏ?
ਜੀ, ਇਹ ਚੋਰੀ ਦਾ ਹੈਗਾ ਤੇ ਇੱਕ ਐਨ ਡੀ ਪੀ ਐਸ ਦਾ ਵੀ ਮੁਕੱਦਮਾ ਹੈਗਾ ਇਹਨਾਂ ਦਾ।
ਜ਼ਿਆਦਾਤਰ ਮੋਬਾਈਲ ਫੋਨ ਹੀ ਅ, ਜਿਹੜਾ ਅ, ਚੋਰੀ ਦੀ ਵਾਰਦਾਤ ਵਾਲੇ ਕਰਦੇ ਸਨ, ਮੋਬਾਈਲ ਫੋਨ ਹੀ ਇਕੱਲੇ ਕਰਦੇ ਸਨ ਜਾਂ ਹੋਰ ਵੀ ਕੈਰੀ?
ਜੀ, ਇਹਨਾਂ ਨੂੰ ਜੋ ਵੀ ਉਹਨਾਂ ਦੇ ਬੈੱਡ ਸਾਈਡ ਤੋਂ ਮਿਲ ਜਾਏ ਜਾਂ ਈਜ਼ੀਲੀ ਹੱਥ ਪੈ ਜਾਵੇ ਵਿਦਆਊਟ ਕਿਸੇ ਲੋਕਾਂ ਨੂੰ ਜਾਣਦੇ ਜਾਗਦੇ ਹੋਏ, ਤੇ ਉਹ ਰਿਕਵਰ ਕਰ ਲੈਂਦੇ ਸੀ। ਜਨਰਲੀ ਇਹ ਕਹਿੰਦੇ ਸੀ ਮੋਬਾਈਲ ਫੋਨਸ ਹੀ ਬੈੱਡ ਸਾਈਡ 'ਤੇ ਪਏ ਹੁੰਦੇ ਨੇ, ਜਿਨ੍ਹਾਂ ਦੀ ਜਵੈਲਰੀ ਪਈ ਹੁੰਦੀ ਸੀ ਉਹ 'ਤੇ ਜਵੈਲਰੀ ਕਰ ਲੈਂਦੇ ਸੀ।
Ma'am, number you are telling seven hundred is not a small number.
ਜੀ ਬਿਲਕੁਲ।
ਤੇ ਇਹਦਾ ਇਹ ਇੱਕੋ ਬੰਦੇ ਨੂੰ ਅੱਗੇ ਜਿਸ ਤਰ੍ਹਾਂ ਸਪਲਾਈ, ਜੇ ਮੰਨ ਲਓ ਕਿ ਕਿਸੇ ਨੂੰ ਫਿਕਸ ਕੀਤਾ ਹੈ, ਮੈਂ ਤੁਹਾਨੂੰ ਭੇਜੀ ਜਾਵਾਂਗਾ ਤੇ ਤੂੰ ਅੱਗੇ ਵੇਚੀ ਜਾਈਂ, ਪਾਰਟਸ ਕਰਕੇ, ਡਿਸਮੈਂਟਲ ਕਰਕੇ ਜਿੱਦਾਂ, ਜਾਂ ਫਿਰ ਜਾਂ ਫਿਰ ਪੰਜਾਬ ਦੇ ਵਿੱਚ ਪੂਰੇ 'ਚ ਹੀ ਇਹ ਮਤਲਬ ਆਪਣੇ ਵੱਖ-ਵੱਖ ਥਾਵਾਂ ਤੇ ਜਾ ਕੇ ਵੇਚ ਦਿੰਦੇ ਸਨ, ਹਨਾ, ਇਹਨਾਂ ਨੇ ਬੰਦੇ
ਕਿਉਂਕਿ ਇਸੇ ਤਰ੍ਹਾਂ ਦਾ ਇੱਕ ਮਾਮਲਾ ਪਹਿਲਾਂ ਵੀ ਆਇਆ ਸੀ।
ਜੀ ਜੀ ਇਹਨਾਂ ਦਾ ਕੋਈ ਇੱਕ ਸਿੰਗਲ ਸਪਲਾਇਰ ਨਹੀਂ ਸਾਹਮਣੇ ਆਇਆ।
ਬਣਾਏ ਸੀ, ਇੱਦਾਂ ਦਾ ਕੋਈ ਸਿਸਟਮ ਸਾਹਮਣੇ ਆਇਆ?
ਇਹ ਅੱਗੇ ਸੈਕਿੰਡ ਹੈਂਡ ਕਾਫੀ ਲੋਕਾਂ ਨੂੰ, ਵੱਖ-ਵੱਖ ਲੋਕਾਂ ਨੂੰ ਵੇਚ ਦਿੰਦੇ ਸਨ। ਅਤੇ ਸਾਰੇ ਮੀਡੀਆ ਪਰਸਨਲ ਦੇ ਥਰੂ ਮੈਂ ਸੁਸਾਇਟੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹੈਗੀ ਆ ਕਿ ਮਾੜੇ ਅਨਸਰਾਂ ਦੀ ਮੋਡਸ ਆਪਰੈਂਡੀ ਬਦਲਦੇ ਰਹਿੰਦੇ ਨੇ। ਸਾਡੀ ਸੇਫਟੀ ਸਿਕਿਉਰਿਟੀ ਸਾਡੇ ਹੱਥ ਵਿੱਚ ਹੀ ਹੈਗੀ ਹੈ।
ਕਮਿਊਨਿਟੀ ਪੁਲਿਸਿੰਗ ਦੇ ਤਹਿਤ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਹਮੇਸ਼ਾ ਆਪਣੇ ਘਰ ਲੌਕਡ ਰੱਖਣ, ਆਪਣਾ ਡਬਲ ਚੈੱਕ ਕਰਨ ਆਪਣੇ ਲੌਕਿੰਗ ਸਿਸਟਮ ਨੂੰ, ਸਪੈਸ਼ਲੀ ਰਾਤ ਵੇਲੇ। ਧੰਨਵਾਦ।
ਠੀਕ ਹੈ।